ਔਰੰਗਜ਼ੇਬ ਨੇ ਇਸ ਧਰਤ ਦੇ ਕਹਿਰ ਗੁਜ਼ਾਰੇ ਸੀ। ਇਸ ਧਰਤ ਦੇ ਲੋਕੀ ਸਹਿਮੇ ਡਰਦੇ ਸਾਰੇ ਸੀ। ਇਸ ਧਰਤ ਦੇ ਲੋਕੀ ਸਹਿਮੇ ਡਰਦੇ ਸਾਰੇ ਸੀ।
ਓ ਜਾਨ ਦਾ ਚੱਪੂ ਲਾ ਕੇ ਮਜ਼ਲੂਮਾਂ ਦੀ ਬੇੜੀ ਤਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਗਲ ਵਿੱਚ ਪੱਲਾ ਪਾ ਕੇ ਪੰਡਤਾਂ ਬਿਨੇ ਗੁਜ਼ਾਰੀ ਸੀ। ਨਾ ਇਹ ਵਾਰਤਾ ਸਤਿਗੁਰਾਂ ਕੋਲੋਂ ਗਈ ਸਹਾਰੀ ਸੀ। ਨਾ ਇਹ ਵਾਰਤਾ ਸਤਿਗੁਰਾਂ ਕੋਲੋਂ ਗਈ ਸਹਾਰੀ ਸੀ।
ਓ ਸ਼ਰਨ ਆਏ ਦੀ ਲਾਜ ਰੱਖਣੀ ਗੱਲ ਨਿਖਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਉੱਚੀ ਕੁਲ ਦਾ ਸੀਸ ਮੰਗਦੇ ਪੰਡਤਾਂ ਫਰਮਾ ਦਿੱਤਾ ਹੈ। ਅੰਤ ਨੇਕੀ ਦੀ ਜਿੱਤ ਹੋਵਦੀ ਇਹ ਦਰਸਾ ਦਿੱਤਾ। ਅੰਤ ਨੇਕੀ ਦੀ ਜਿੱਤ ਹੋਵਦੀ ਇਹ ਦਰਸਾ ਦਿੱਤਾ।
ਓ ਆਪਣਾ ਸੀਸ ਦੇਣ ਲਈ ਉਹ ਦਿੱਲੀ ਦਰਬਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਜਿਗਰ ਦੇ ਸੋਲ ਜਿਹੇ ਜੋ ਘਰਾਂ 'ਚ ਫੁੱਟਦੇ ਸੀ। ਨਿਤ ਜ਼ੁਲਮਾਂ ਦੇ ਉਹਨਾਂ ਉੱਤੇ ਕਹਿਰ ਨੇ ਟੁੱਟਦੇ ਸੀ। ਨਿਤ ਜ਼ੁਲਮਾਂ ਦੇ ਉਹਨਾਂ ਉੱਤੇ ਕਹਿਰ ਨੇ ਟੁੱਟਦੇ ਸੀ।
ਓ ਦੁਖੀ ਹੋਏ ਪੰਡਤਾਂ ਦੇ ਉਹ ਕੱਟ ਦੁਖਿਆਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਪਾਕ ਕੌਮ ਦਾ ਚੁੱਕਿਆ ਹੈ, ਪਾਕ ਕੌਮ ਦਾ ਚੁੱਕਿਆ ਨੌਵੇਂ ਗੁਰ ਦੇ ਹੀਰੇ ਨੇ।
ਆਪ ਯਤੀਮ ਹੋ ਗਿਆ, ਬਚ ਗਏ ਕਈ ਭੈਣਾਂ ਦੇ ਵੀਰੇ ਨੇ। ਆਪ ਯਤੀਮ ਹੋ ਗਿਆ, ਬਚ ਗਏ ਕਈ ਭੈਣਾਂ ਦੇ ਵੀਰੇ ਨੇ।
ਓ ਅਨੋਖਾ ਕਾਰਾ ਜੱਗ ਤੇ ਉਹ ਕਰ ਦੁਨੀਆਦਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਓ ਚੌਕ ਚਾਂਦਨੀ ਵੱਲ ਵਹੀਰਾਂ ਘੱਤੀਆਂ ਲੋਕਾਂ ਨੇ, ਖੂਨ ਪੀਣੀਆਂ ਇਸ ਜਗ੍ਹਾ ਤੇ ਆਈਆਂ ਜੋਕਾਂ ਨੇ। ਖੂਨ ਪੀਣੀਆਂ ਇਸ ਜਗ੍ਹਾ ਤੇ ਆਈਆਂ ਜੋਕਾਂ ਨੇ।
ਓ ਵਡ ਲਾਏ ਕੌਮ ਦੇ ਸਿਰ ਦੇ ਕਰ ਉਪਕਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਕੱਟਿਆ ਤੇਗ ਮਾਰ ਕੇ ਸੀਸ ਸਤਿਗੁਰ ਤੇਗ ਬਹਾਦਰ ਦਾ, ਸਿਦਕ ਸਿੱਖੀ ਦਾ ਨਿਭ ਗਿਆ ਸਤਿਗੁਰ ਤੇਗ ਬਹਾਦਰ ਦਾ। ਸਿਦਕ ਸਿੱਖੀ ਦਾ ਨਿਭ ਗਿਆ ਸਤਿਗੁਰ ਤੇਗ ਬਹਾਦਰ ਦਾ।
ਓ ਮਜ਼ਲੂਮਾਂ ਦੀ ਖਾਤਰ ਡਾਢੇ ਕਸ਼ਟ ਸਹਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।
ਸੁਲਤਾਨਪੁਰ ਨੇੜੇ ਠੱਟੇ ਪਿੰਡ ਦਾ ਮੋਮੀ ਗਾਉਂਦਾ ਏ, ਕਾਵਿ ਦੇ ਹਾਰ ਬਣਾ ਕੇ ਸੰਗਤਾਂ ਦੇ ਗਲ ਪਾਉਂਦਾ ਏ। ਕਾਵਿ ਦੇ ਹਾਰ ਬਣਾ ਕੇ ਸੰਗਤਾਂ ਦੇ ਗਲ ਪਾਉਂਦਾ ਏ।
ਓ ਸੀਸ ਵਾਰ ਕੇ ਸਤਿਗੁਰ, ਸੀਸ ਵਾਰ ਕੇ ਸਤਿਗੁਰ ਮੌਤ ਦੀ ਜ਼ੁਲਫ ਸਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ। ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਟ ਨਿਵਾਰ ਗਏ।